ਹਲਕੇ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਅੱਜ ਸ਼੍ਰੀ ਚਮਕੌਰ ਸਾਹਿਬ ਵਿਖੇ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਪੀਜੀਆਈ ਤੋਂ ਡਾਕਟਰ ਪਹੁੰਚੇ ਤੇ ਤੁਸੀਂ ਦੇਖ ਸਕਦੇ ਹੋ ਸਾਰੇ ਨਾਲ ਗੱਲਬਾਤ ਕਰਦੇ ਹੋਏ ਹਲਕੇ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਜੀ ਤੇ ਨਾਲ ਡਾਕਟਰ ਸਮਝਾਉਂਦੇ ਹੋਏ ਵੀ ਕਿਹੜੇ ਕਿਹੜੇ ਸਾਡੇ ਕੋਲ ਅੱਜ ਟੀਮ ਦੇ ਵਿੱਚ ਡਾਕਟਰ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਆਪਾਂ ਵੀ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ, ਡਾਕਟਰ ਸਾਹਿਬ ਨੂੰ ਪੁੱਛਦੇ ਹਾਂ ਵੀ ਕਿੱਦਾਂ ਅ, ਕਿੱਥੇ ਤੋਂ ਇਹ ਟੀਮ ਪਹੁੰਚੀ ਆ ਤੇ ਕੀ ਕੀ ਇੱਥੇ ਆਪਾਂ ਚੈੱਕਅਪ ਕਰਾ ਸਕਦੇ ਹਾਂ, ਤੇ ਨਾਲ ਹੀ ਤੁਹਾਨੂੰ ਉਹਨਾਂ ਡਾਕਟਰ ਨਾਲ ਵੀ ਗੱਲਬਾਤ ਕਰਾਵਾਂਗੇ ਜਿਹੜੇ ਡਾਕਟਰ ਇੱਥੇ ਪਹੁੰਚੇ ਨੇ ਕੈਂਪ ਦੇ ਵਿੱਚ। ਤੇ ਤੁਸੀਂ ਦੇਖ ਰਹੇ ਹੋ ਲਾਈਵ ਲਾਈਵ ਤਸਵੀਰਾਂ Daily Live Tv ਦੇ ਉੱਤੇ, ਤੇ ਤੁਸੀਂ ਲਗਾਤਾਰ ਸਾਡੇ ਨਾਲ ਬਣੇ ਰਹੋ। ਅਸੀਂ ਤੁਹਾਨੂੰ ਸਾਰੇ ਕੈਂਪ ਦੀ ਜਿਹੜੀ ਕਵਰਿੰਗ ਆ ਉਹ Daily Live Tv ਉੱਤੇ ਦਿਖਾਉਣ ਦਾ ਯਤਨ ਕਰ ਰਹੇ ਹਾਂ। ਤੇ ਆਓ ਆਪਾਂ ਗੱਲ ਕਰਦੇ ਹਾਂ ਹਲਕਾ ਵਿਧਾਇਕ ਨਾਲ। ਹਾਂਜੀ ਸਰ, ਜਿਹੜਾ ਅੱਜ ਕੈਂਪ ਲੱਗਿਆ ਜੀ, ਇਹ ਕਾਹਦੇ ਸਬੰਧ 'ਚ ਲੱਗਿਆ ਤੇ ਕੀ ਕੀ ਚੈੱਕਅਪ ਹੋ ਰਹੇ ਇੱਥੇ?
ਅ, ਅੱਜ ਸਾਡੇ ਸ਼ੈਲਬੀ ਹਸਪੀਟਲ ਵੱਲੋਂ ਇੱਕ ਬਹੁਤ ਵੱਡਾ ਜਿਹੜਾ ਸੁਪਰ ਸਪੈਸ਼ਲਿਟੀ ਕੈਂਪ ਮੈਂ ਇਹਨੂੰ ਕਹਾਂਗਾ। ਸਾਡੇ ਵਿੱਚ ਡਾਕਟਰ ਗਲੈਡਵਿਨ, ਜੋ ਕਿ ਸ਼ੈਲਬੀ ਹਸਪੀਟਲ ਦੇ acting C E O, and doctor Verma P G I ਤੋਂ, ਤੇ ਨਾਲ ਹੋਰ doctor doctor Nath,
Doctor Nath, orthopedics, Doctor Rajesh Chauhan.
Doctor Rajesh Chauhan madam, Doctor Rajwinder, ਸਾਰੀ ਟੀਮ ਜਿਹੜੀ ਹੈਗੀ ਸ਼ੈਲਬੀ ਹਸਪੀਟਲ ਦੀ ਇੱਥੇ ਪਹੁੰਚੀ ਹੈ।
Doctor Rajwinder.
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ। Thank you all, you are doing a great job for us over here.
Thank you sir, thank you sir.
So ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਇੱਕ ਸੁਪਰ ਸਪੈਸ਼ਲਿਟੀ ਕੈਂਪ ਇਹਨੂੰ ਤੁਸੀਂ ਕਹਿ ਸਕਦੇ ਹੋ, ਕਿਉਂਕਿ ਸਾਡੇ ਪੀਜੀਆਈ ਤੋਂ ਗੈਸਟ੍ਰੋਐਂਟਰੋਲੋਜੀ ਤੋਂ ਮਾਹਰ ਡਾਕਟਰ ਵਰਮਾ ਤੇ ਨਾਲ ਹੋਰ ਟੀਮ ਮੈਂਬਰਸ, ਆਰਥੋਪੈਡਿਕਸ ਤੇ ਨਾਲ ਗਾਇਨੀ ਦੇ ਮੈਡਮ ਸਾਰੇ ਪਹੁੰਚੇ ਨੇ। ਸੋ ਇਹਨਾਂ ਸਾਰਿਆਂ ਦਾ ਧੰਨਵਾਦ, ਕਿਉਂਕਿ ਇੱਕ ਚਮਕੌਰ ਸਾਹਿਬ ਇੱਕ ਬਹੁਤ ਹੀ ਪਵਿੱਤਰ ਧਰਤੀ, ਜਿੱਥੇ ਵੱਡੇ ਸਾਹਿਬਜ਼ਾਦਿਆਂ ਨੇ ਆਪਣਾ ਸ਼ਹਾਦਤ ਦਿੱਤੀ, ਉਸ ਪਵਿੱਤਰ ਧਰਤੀ ਤੇ ਆ ਕੇ ਅੱਜ ਇਹਨਾਂ ਨੇ ਇਹ ਕੈਂਪ ਲਗਾਇਆ ਔਰ ਬਹੁਤ ਸਾਰੇ ਜਿਹੜੇ ਮਰੀਜ਼ ਇੱਥੇ ਪਹੁੰਚੇ, ਉਹਨਾਂ ਨੇ ਇਸ ਕੈਂਪ ਦਾ ਫਾਇਦਾ ਜਿਹੜਾ ਉਠਾਇਆ। ਸੋ ਮੈਂ ਸਾਰਿਆਂ ਦਾ, ਇਹਨਾਂ ਦੀ ਟੀਮ ਦਾ ਔਰ ਸਾਡੇ ਇੱਥੇ ਸਾਡੀ ਐਮਸੀ ਦੇ ਪ੍ਰਧਾਨ ਭੁਪਿੰਦਰ ਸਿੰਘ ਜੀ ਪੂਰਾ ਤੇ ਉਹਨਾਂ ਦੀ ਸਾਰੀ ਟੀਮ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਹਿਯੋਗ ਕੀਤਾ ਇਸ ਕੈਂਪ 'ਚ। ਤੇ ਮੈਂ ਸਮਝਦਾ ਕਿ ਜਿੰਨੇ ਵੀ ਪੇਸ਼ੈਂਟ ਆਏ, ਉਹਨਾਂ ਨੂੰ ਬਹੁਤ ਇਸ ਕੈਂਪ ਤੋਂ ਜਿਹੜਾ ਲਾਹਾ ਮਿਲਿਆ ਔਰ ਆਉਣ ਵਾਲੇ ਸਮੇਂ 'ਚ ਵੀ ਮੈਂ ਡਾਕਟਰ ਸਾਹਿਬ ਨੂੰ I will request him to have another camp in my constituency Morinda. ਇੱਕ ਹੋਰ ਅਸੀਂ ਵਰਮਾ ਜੀ ਨੂੰ ਵੀ ਰਿਕੁਐਸਟ ਕਰਾਂਗਾ ਕਿ ਇੱਕ ਕੈਂਪ ਜਿਹੜਾ ਸਾਡੇ ਜਿਵੇਂ ਇੱਥੇ ਲੱਗਿਆ, ਮੋਰਿੰਡੇ ਵੀ ਇੱਕ ਕੈਂਪ ਜਿਹੜਾ ਅਸੀਂ ਲਗਾਵਾਂਗੇ ਔਰ ਹੋਰ ਇਸ ਤੋਂ ਵੀ ਅੱਛਾ ਜਿਹੜਾ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਅੱਜ ਕੁਛ ਮੌਸਮ ਕਰਕੇ ਹੋ ਸਕਦਾ ਮਰੀਜ਼ ਘੱਟ ਆਏ ਹੋਣ, ਲੇਕਿਨ ਇੱਕ ਆਉਣ ਵਾਲੇ ਸਮੇਂ 'ਚ ਹੋਰ ਅੱਛਾ ਅਸੀਂ ਕਰਾਂਗੇ। ਔਰ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਜਿਨ੍ਹਾਂ ਨੇ ਕਿ ਇਸ ਜਿਹੜੀ ਇਹ ਸਰਕਾਰ ਆਈ ਆਮ ਆਦਮੀ ਪਾਰਟੀ ਦੀ, ਇੱਕ ਬਹੁਤ ਵੱਡੀ ਕ੍ਰਾਂਤੀ ਜਿਹੜੀ ਹੈ ਉਹ ਸਿਹਤ ਦੇ ਖੇਤਰ 'ਚ ਆਈ ਹੈ। ਸਾਡੇ ਇੱਥੇ ਵੀ ਚਮਕੌਰ ਸਾਹਿਬ ਵੀ ਇੱਕ ਪੰਜਾਹ ਬੈੱਡ ਦਾ ਇੱਕ ਹਸਪੀਟਲ ਬਣਿਆ, ਜਿੱਥੇ ਕਿ ਚੌਦਾਂ ਡਾਕਟਰਸ ਕੰਮ ਕਰ ਰਹੇ। ਸੋ ਇਹ ਇਹ ਇਸੇ ਟਰਮ 'ਚ, ਸਾਡੀ ਟਰਮ 'ਚ ਸ਼ੁਰੂ ਹੋਇਆ ਸੀ। ਹੁਣੇ ਅਸੀਂ ਮਾਨ ਸਾਹਿਬ ਨੇ ਇਹਦਾ ਉਦਘਾਟਨ ਕੀਤਾ। ਸੋ ਇਹ ਬਹੁਤ ਵੱਡਾ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਬਹੁਤ, ਕਿਉਂਕਿ ਪਹਿਲੀਆਂ ਸਰਕਾਰਾਂ ਨੇ ਕਦੇ ਇਸ ਐਜੂਕੇਸ਼ਨ ਔਰ ਹੈਲਥ ਸੈਕਟਰ ਨੂੰ ਬਿਲਕੁਲ ਹੀ ਨਕਾਰਿਆ ਹੋਇਆ ਸੀ, ਲੇਕਿਨ ਮਾਨ ਸਾਹਿਬ ਦੀ ਸੋਚ ਜਿਹੜੀ ਹੈਗੀ ਬਹੁਤ ਹੀ ਅਗਾਂਹਵਧੂ ਸੋਚ ਹੈ। ਉਹਨਾਂ ਦਾ ਵੀ ਧੰਨਵਾਦ ਔਰ ਸਾਰੀ ਟੀਮ ਦਾ। Doctor Sahib, I really thank you so much. ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। Thank you.
Kaur ਸਾਹਿਬ ਆ ਕੇ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਮੈਂ ਬਹੁਤ ਹੀ ਧੰਨ- ਧੰਨਵਾਦੀ ਹਾਂ ਐਮਐਲਏ ਸਾਹਿਬ ਦਾ। ਬਾਕੀ ਬਹੁਤ ਇੱਥੇ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਿਆ। ਮੈਂ ਦੇਖ ਰਿਹਾ ਅੱਜ ਕੱਲ੍ਹ ਲੋਕਾਂ ਦੇ ਵਿੱਚ ਗੋਡੇ ਜੋੜ ਦੇ ਦਰਦ ਦੀ ਪ੍ਰੋਬਲਮ ਬਹੁਤ ਵੱਧਦੀ ਜਾ ਰਹੀ ਹੈ। ਉਹਦਾ ਜੋ ਮੇਨ ਪ੍ਰਮੁੱਖ ਕਾਰਨ ਮੈਂ ਦੇਖਦਾ ਹੈ, ਆਪਣਾ ਰਹਿਣ ਸਹਿਣ ਜਿਹੜਾ ਚੇਂਜ ਹੋ ਗਿਆ ਹੈ, ਮੋਟਾਪਾ ਵੱਧ ਰਿਹਾ ਹੈ, ਐਕਸਰਸਾਈਜ਼ ਦੀ ਕਮੀ ਹੋ ਗਈ ਹੈ। ਸੋ ਆਪਾਂ ਨੂੰ ਆਪਣਾ ਬੋਡੀ ਦਾ ਜਿਹੜਾ ਹੈਲਦੀ weight maintain ਰੱਖਣਾ ਚਾਹੀਦਾ ਹੈ। ਬਹੁਤ ਜ਼ਿਆਦਾ ਆਪਾਂ ਨੂੰ ਜੰਕ ਫੂਡ ਨਹੀਂ ਖਾਣਾ ਚਾਹੀਦਾ। ਪਰ ਮੰਨ ਲਓ ਜੇ ਪ੍ਰੋਬਲਮ ਆ ਵੀ ਰਹੀ ਹੈ, ਜੇ ਪ੍ਰੋਬਲਮ ਵੀ ਆ ਰਹੀ ਹੈ ਤਾਂ ਟੈਕਨੋਲੋਜੀ ਵੀ ਆ ਰਹੀ ਹੈ। ਮੋਸਟਲੀ ਸਾਰੇ ਮਰੀਜ਼ਾਂ ਨੂੰ ਜਿਵੇਂ ਕਹਿੰਦੇ ਵੀ ਗੋਡਾ ਖਰਾਬ ਹੋ ਗਿਆ ਤਾਂ ਗੋਡਾ ਬਦਲੀ ਕਰ ਦਿਓ, ਉਹਦੀ ਲੋੜ ਨਹੀਂ ਹੁੰਦੀ ਅਗਰ ਆਪਾਂ ਸਹੀ ਟਾਈਮ ਤੇ ਡਾਕਟਰ ਨੂੰ ਮਿਲੀਏ। ਅੱਜ ਮੈਂ ਕਾਫੀ ਮਰੀਜ਼ਾਂ ਨੂੰ ਇੱਥੇ ਦੱਸਿਆ ਕਿ ਵੀ ਤੁਹਾਨੂੰ ਇਹ ਨਹੀਂ ਕਿ ਗੋਡਾ ਖਰਾਬ ਹੋ ਗਿਆ ਤਾਂ ਡਾਕਟਰ ਸਾਹਿਬ ਕੋਲ ਆਉਂਗੇ, ਡਾਕਟਰ ਸਾਹਿਬ ਗੋਡਾ ਬਦਲ ਦੇਣਗੇ, ਐਸਾ ਨਹੀਂ ਹੈ। ਅੱਜ ਕੱਲ੍ਹ ਸ਼ੈਲਬੀ ਹਸਪੀਟਲ ਵਿੱਚ ਅਸੀਂ ਇੱਕ ਸਟੈਮ ਸੈੱਲ ਇੰਜੈਕਸ਼ਨ ਆਉਂਦੇ ਆ, ਜਿਹੜੇ ਕਾਫੀ ਅਸੀਂ ਅਰਲੀ ਸਟੇਜ ਤੇ ਸਿਰਫ ਇੰਜੈਕਸ਼ਨ ਲਾ ਕੇ ਲੋਕਾਂ ਨੂੰ ਗੋਡੇ ਨੂੰ ਬਚਾ ਸਕਦੇ ਹਾਂ। ਪਰ ਜੇ ਮੰਨ ਲਓ ਗੋਡਾ ਇੰਨਾ ਖਰਾਬ ਹੋ ਗਿਆ ਕਿ ਗੋਡੇ ਨੂੰ ਬਦਲਣ ਦੀ ਲੋੜ ਪਈ, ਤਾਂ ਉਹਦੇ ਵਿੱਚ ਵੀ ਡਰਨ ਦੀ ਲੋੜ ਨਹੀਂ ਹੈ। ਸਾਡੇ ਸ਼ੈਲਬੀ ਹਸਪਤਾਲ ਵਿੱਚ ਜੋ ਇਸ ਇਲਾਕੇ ਦੀ ਸਭ ਤੋਂ ਲੇਟੈਸਟ ਤਕਨੀਕ ਹੈ, ਰੋਬੋਟਿਕ ਨੀ ਰੀਸਰਫੇਸਿੰਗ। ਹੁਣ ਅਸੀਂ ਰੀਸੈਂਟਲੀ ਹੀ ਇਸ ਏਰੀਆ ਦਾ ਸਭ ਤੋਂ ਜਿਹੜਾ ਵਧੀਆ ਰੋਬੋਟ ਹੈ, ਉਹ ਅਸੀਂ ਸ਼ੈਲਬੀ ਵਿੱਚ ਲਾਂਚ ਕੀਤਾ ਹੈ, ਜਿਹਦੇ ਨਾਲ ਬਹੁਤ ਹੀ ਛੋਟੇ ਚੀਰੇ ਨਾਲ ਸਾਰੇ ਲਿਗਾਮੈਂਟਸ ਨੂੰ ਬਚਾ ਕੇ ਜਿੰਨੀ ਹੱਡੀ ਖਰਾਬ ਹੈ ਉਹਨੂੰ ਸਾਫ਼ ਕਰਕੇ ਗੋਡੇ ਦੀ ਰੀਸਰਫੇਸਿੰਗ ਅਸੀਂ ਕਰ ਦਿੰਦੇ ਹਾਂ। ਮਰੀਜ਼ ਸੇਮ ਡੇ ਆਪਣਾ ਆਪਰੇਸ਼ਨ ਤੋਂ ਬਾਅਦ ਚੱਲਣਾ ਵੀ ਸ਼ੁਰੂ ਕਰ ਦਿੰਦਾ ਹੈ, ਤਿੰਨ ਚਾਰ ਦਿਨਾਂ ਛੁੱਟੀ ਵੀ ਹੋ ਜਾਂਦੀ ਹੈ। ਜਿਵੇਂ ਪਹਿਲਾਂ ਹੁੰਦਾ ਸੀ ਆਈਸੀਯੂ 'ਚ ਰਹਿਣਾ ਪੈਂਦਾ ਸੀ, ਉਹਦੀ ਲੋੜ ਨਹੀਂ ਹੁੰਦੀ, ਕੋਈ ਬਲੱਡ ਲਾਉਣ ਦੀ ਲੋੜ ਨਹੀਂ ਪੈਂਦੀ। ਸੋ ਇਹ ਤਾਂ ਗੱਲ ਹੈ ਤਕਨੀਕ ਦੀ, ਬਟ ਮੈਂ ਫਿਰ ਜ਼ੋਰ ਦੇਣਾ ਚਾਹਾਂਗਾ ਕਿ prevention is better than cure. ਅਗਰ ਆਪਾਂ ਆਪਣੇ ਖਾਣ ਪਾਨ ਦਾ ਧਿਆਨ ਰੱਖੀਏ, ਆਪਾਂ ਐਕਸਰਸਾਈਜ਼ ਦਾ ਧਿਆਨ ਰੱਖੀਏ, ਆਪਣੀ ਬਾਡੀ ਦਾ weight ਆਪਣਾ ਮੇਨਟੇਨ ਰੱਖੀਏ, ਸੋ ਇਹਨਾਂ ਦੀ ਆਪਾਂ ਨੂੰ ਪ੍ਰੋਬਲਮ ਆਏਗੀ ਨਹੀਂ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਐਮਐਲਏ ਸਾਹਿਬ ਦਾ ਸ਼ੁਕਰੀਆ ਕਰਦਾ, ਬਹੁਤ ਧੰਨਵਾਦ ਕਰਦਾ ਤੁਸੀਂ ਸਾਨੂੰ ਮੌਕਾ ਦਿੱਤਾ ਇੱਥੇ ਆ ਕੇ ਬੋਲਣ ਦਾ। ਤੇ ਲੋਕਾਂ ਨੂੰ ਵੀ ਕਹਿਣਾ, ਆਪਣੀ ਸਿਹਤ ਨੂੰ ਅਸੀਂ ਸਿਹਤ ਸਿਹਤਮੰਦ ਪੰਜਾਬ ਬਣਾਓ, ਆਪਣੀ ਸਿਹਤ ਦਾ ਧਿਆਨ ਰੱਖੋ। ਬਹੁਤ ਬਹੁਤ ਧੰਨਵਾਦ।